ਅੱਜ ਆਪਾਂ ਤੁੰਗ ਵਾਲੀ ਮੰਡੀ ਦੇ ਵਿੱਚ ਇਕੱਠੇ ਹੋਏ ਹਾਂ। ਤੁਸੀਂ ਵੀਡੀਓ ਦੇਖੀ ਹੋਣੀ ਕੁਝ ਦਿਨ ਪਹਿਲਾਂ
ਦੋ ਤਰੀਕ ਸ਼ੁੱਕਰਵਾਰ।
ਕਿ ਦੋ ਤਰੀਕ ਨੂੰ ਸ਼ੁੱਕਰਵਾਰ ਦਾ ਦਿਨ ਸੀ, ਬਾਈ ਰਾਜੂ ਦੇ ਕਾਫੀ ਪਸ਼ੂ ਨੁਕਸਾਨ ਹੋਏ। ਤੇਰਾਂ ਵੱਡੀਆਂ ਭੇਡਾਂ ਸੀਗੀਆਂ, ਛੇ ਸੱਤ ਬੱਚੇ ਸੀ। ਦੋਸਤੋ, ਅੱਜ ਕੱਲ੍ਹ ਆਪਾਂ ਨੂੰ ਪਤਾ ਵੀ ਭੇਡਾਂ ਦੀ ਬਹੁਤ ਕੀਮਤ ਆ, ਹਨਾ। ਇਹਨੇ ਵਿਚਾਰੇ ਨੇ ਕਿਸੇ ਤੋਂ ਉਧਾਰੇ ਦਾ ਉਹਤੇ ਲਈਆਂ ਸੀਗੀਆਂ, ਹਜੇ ਪੈਸੇ ਦੇਣੇ ਸੀ ਉਹ ਬੰਦੇ ਦੇ ਜਿਹਤੋਂ ਭੇਡਾਂ ਲਈਆਂ ਸੀਗੀਆਂ,
ਹਾਂਜੀ। ਆਲੂ ਅੱਖ ਬਾਲੀ ਰੱਖ।
ਤੇ ਉਹ ਆਪਾਂ ਨੂੰ ਪਤਾ ਸਾਰਾ। ਵਿਚਾਰੇ ਨੇ ਹਜੇ ਕਰਾਰ ਸੀਗਾ, ਕਰਾਰ ਵੀ ਨੇੜੇ ਆਉਂਦਾ ਜਾਂਦਾ ਹੈਗਾ, ਪਰ ਉਹ ਜਾਨਵਰ ਪਹਿਲਾਂ ਹੀ ਗੁਜ਼ਰ ਗਏ। ਜਮਨਾਪਾਰੀ ਭੇਡਾਂ ਸੀ। ਜੇ ਜਮਨਾਪਾਰੀ ਭੇਡ ਦੀ ਗੱਲ ਕਰੀਏ, ਕਾਫੀ ਕਾਸਟ ਹੁੰਦੀ ਹੈ ਹਨਾ, ਪੱਚੀ ਹਜ਼ਾਰ ਤੋਂ ਲੈ ਕੇ ਤੀਹ ਤੀਹ ਪੈਂਤੀ ਪੈਂਤੀ ਹਜ਼ਾਰ, ਚਾਲੀ ਚਾਲੀ ਹਜ਼ਾਰ ਤੱਕ ਭੇਡ ਜਮਨਾਪਾਰੀ ਹੁੰਦੀ ਹੈ। ਪਰ ਆਪਾਂ ਜੇ ਆਪਾਂ ਸਾਰੇ ਰਲ ਕੇ ਇਹਦੇ ਨੁਕਸਾਨ ਨੂੰ ਭਰਨਾ ਚਾਹੀਏ ਤਾਂ ਆਪਾਂ ਭਰ ਸਕਦੇ ਹਾਂ, ਆਪਣੇ ਲਈ ਕੁਛ ਵੀ ਨਹੀਂ, ਥੋੜ੍ਹੀ ਥੋੜ੍ਹੀ ਮਦਦ ਨਾਲ ਹੀ ਇਹਦਾ ਨੁਕਸਾਨ ਪੂਰਾ ਹੋ ਜਾਊਗਾ। ਪਰ ਜੇ ਇਕੱਲੇ ਤੇ ਅੱਜ ਐਡਾ ਵੱਡਾ ਨੁਕਸਾਨ ਹੋ ਗਿਆ, ਹੁਣ ਪਿੱਛੇ ਤੁਹਾਨੂੰ ਪਤਾ ਕੁੜੀਆਂ ਦੇ ਵਿਆਹ ਵੀ ਕਰਕੇ ਹਟਿਆ ਗਾ, ਤੇ ਇਕੱਲੇ ਬੰਦੇ ਨੂੰ ਇਹ ਬਹੁਤ ਵੱਡਾ ਨੁਕਸਾਨ ਹੁੰਦਾ ਹੈ। ਤੇ ਸਾਰਿਆਂ ਲਈ ਥੋੜ੍ਹਾ ਥੋੜ੍ਹਾ ਥੋੜ੍ਹੇ ਥੋੜ੍ਹੇ ਨਾਲ ਕਹਿੰਦੇ ਬੂੰਦ ਬੂੰਦ ਨਾਲ ਸਮੁੰਦਰ ਭਰ ਜਾਂਦਾ ਹਨਾ। ਪਰ ਉਹ ਬੂੰਦ ਬੂੰਦ ਆਪਾਂ ਜੇ ਥੋੜ੍ਹੇ ਥੋੜ੍ਹੇ ਪੈਸੇ ਵੀ ਇਕੱਠੇ ਕਰਕੇ ਇਹਨੂੰ ਦੇਈਏ ਜਾਂ ਜਾਨਵਰ ਲੈ ਕੇ ਦੇਈਏ, ਜਿਹਦੇ ਕੋਲ ਵੀ ਜਾਨਵਰ ਹੋਣ, ਤਾਂ ਇਹਦੀ ਵਿਚਾਰੇ ਦੀ ਮਦਦ ਹੋ ਜੂਗੀ। ਮੈਂ ਆਪਣੀ ਤਰਫੋਂ ਵੀ ਇਹਨੂੰ ਮਦਦ ਕਰੂੰਗਾ ਪੂਰੀ ਵਧੀਆ। ਜਿਹੜੇ ਕੋਈ ਹੋਰ ਵੀਰਾਂ ਨੇ ਇਹਦੀ ਮਦਦ ਕਰਨੀ ਹੋਵੇ ਉਹ ਵੀ ਮਦਦ ਕਰਨ। ਮੈਂ ਇਕਵੰਜਾ ਸੌ ਰੁਪਈਆ ਆਪਣੇ ਵੱਲੋਂ ਰਾਜੂ ਨੂੰ ਮਦਦ ਕਰਦਾ ਹਾਂ। ਬਾਕੀ ਹੋਰ ਵੀ ਲੋੜ ਪੈਣ ਤੇ ਇਹਦੀ ਮਦਦ ਕਰੂੰਗਾ ਪੂਰੀ ਪੂਰੀ। ਬਾਕੀ ਤੁਸੀਂ ਵੀ ਬਾਈ ਦਾ ਨੰਬਰ ਰਾਜੂ ਨਾਲ ਗੱਲ ਕਰਦੇ ਆਪਾਂ, ਇਹ ਤੁਹਾਨੂੰ ਆਪਦਾ ਗੂਗਲ ਪੇ ਨੰਬਰ ਵੀ ਸ਼ੇਅਰ ਕਰੂੰਗਾ। ਲੋੜ ਪੈਣ ਤੇ ਤੁਸੀਂ ਇਹਦੇ ਨਾਲ ਸੰਪਰਕ ਕਰਕੇ ਸਾਰੀ ਜਾਣਕਾਰੀ ਲੈ ਕੇ, ਕਿਉਂਕਿ ਉਹ ਜਿਹੜੀਆਂ ਭੇਡਾਂ ਮਰੀਆਂ ਨੇ ਬਹੁਤ ਚੰਗੀਆਂ ਭੇਡਾਂ ਸੀ। ਕਿਸੇ ਨੇ ਯੂਰੀਆ ਇਹ ਪਾਈ ਸੀ, ਉਹ ਖਾਲ 'ਚ ਪਾਣੀ ਕਿਤੇ ਬਾਂਹ 'ਚ ਮੁੜ ਕੇ ਆ ਗਿਆ, ਖਾਲ 'ਚ ਪਾਣੀ ਪੀ ਕੇ ਤੇ ਇੱਕਦਮ ਗੈਸ ਬਣ ਗਈ ਅੰਦਰ, ਯੂਰੀਆ ਨਾਲ ਗੈਸ ਬਣ ਜਾਂਦੀ ਹੈ ਤੇ ਫੁੱਲ ਕੇ ਉਹ ਨਾਲ ਦੀ ਨਾਲ ਸਾਹ ਬੰਦ ਹੋਣ ਕਾਰਨ ਭੇਡਾਂ ਨਾਲ ਦੀ ਨਾਲ ਮਰ ਜਾਂਦੀਆਂ।
ਹਾਂਜੀ ਹਾਂਜੀ, ਫੁੱਲ ਗਏ।
ਇਹ ਅਕਸਰ ਹੀ ਮਰਦੀਆਂ ਹਰ ਵਾਰੀ। ਮੈਂ ਲੋਕਾਂ ਨੂੰ ਇੱਕ ਗੱਲ ਕਹਿਣਾ ਹੁੰਦਾ ਯਾਰ, ਕਿਸੇ ਦੇ ਬਾਂਹ ਦੇ ਵਿੱਚ ਜੇ ਅਗਲੇ ਨੇ ਪਾਣੀ ਲਾ ਕੇ ਖਾਲ 'ਚ ਮੁੜਿਆ ਹੋਇਆ ਖੜਾ ਪਾਣੀ ਕਦੇ ਨਾ ਪਿਆਓ, ਕਿਉਂਕਿ ਜੇ ਉਹਨੇ ਕੋਈ ਸਪਰੇਅ ਕੀਤੀ ਆ ਜਾਂ ਰੇਹ ਪਾਈ ਵੀ ਆ, ਉਹਦਾ ਪਾਣੀ ਮੁੜ ਕੇ ਅਸਰੋਂ ਸਾਰਾ ਖਾਲ ਦੇ ਵਿੱਚ ਆ ਜਾਂਦਾ। ਕਈ ਲੋਕ ਮੈਂ ਦੇਖਿਆ ਪਾਣੀ ਵੀ ਉੱਥੋਂ ਕੇਨੀ ਭਰ ਲਿਆਉਂਦੇ ਪੀਣ ਵਾਸਤੇ, ਕੋਈ ਚਾਹ ਬਣਾ ਲੈਂਦਾ ਉੱਥੋਂ। ਕਦੇ ਨਾ ਇਹ ਗਲਤੀਆਂ ਕਰੋ, ਕਿਉਂਕਿ ਉਹ ਪਾਣੀ ਦਾ ਵਿੱਚ ਉਧਰੋਂ ਜਾ ਕੇ ਪਾਣੀ ਵਾਪਸ ਮੁੜਿਆ ਹੁੰਦਾ, ਜਿਹਦੇ ਵਿੱਚ ਰੇਹ ਦਾ ਵੀ ਅਸਰ ਹੁੰਦਾ, ਸਪਰੇਅ ਦਾ ਵੀ ਹੁੰਦਾ। ਇਸ ਲਈ ਧਿਆਨ ਨਾਲ ਪਸ਼ੂਆਂ ਨੂੰ ਤੇ ਧਿਆਨ ਨਾਲ ਆਪ ਵਰਤਿਆ ਕਰੋ ਇਹ ਪਾਣੀ। ਕੁਛ ਨਹੀਂ ਹੁੰਦਾ ਯਾਰ, ਜੇ ਦੋ ਚਾਰ ਕਿੱਲੇ ਦੂਰ ਜਾ ਕੇ ਕਿਸੇ ਮੋਟਰ ਤੋਂ ਚੱਲਦੀ ਤੋਂ ਪਾਣੀ ਲੈ ਲਓਗੇ, ਜਾਂ ਪਾਣੀ ਨਾ ਵੀ ਪਿਆਓਗੇ ਫਿਰ ਵੀ ਸਰ ਜੂਗਾ, ਕੋਈ ਗੱਲ ਨਹੀਂ, ਦੋ ਘੰਟੇ ਠਹਿਰ ਕੇ ਪਿਆ ਲਓਗੇ, ਪਰ ਆਪਦੇ ਨੁਕਸਾਨ ਤੋਂ ਬਚੋ। ਇੰਨਾ ਹੀ ਬੇਨਤੀਆਂ ਕਰਦਾ ਮੈਂ ਤੁਹਾਨੂੰ। ਬਾਕੀ ਰਾਜੂ ਨਾਲ ਪੁੱਛਦੇ ਹਾਂ ਸਾਰੀ ਜਾਣਕਾਰੀ, ਜੇ ਤੁਹਾਨੂੰ ਜਾਣਕਾਰੀ ਦਿੱਤੀ।
ਸਤਿ ਸ੍ਰੀ ਅਕਾਲ।
ਕੋਈ ਨਾ, ਆ ਜਾਊ ਜੀ ਆਵਾਜ਼।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਇਹ ਅਚਾਨਕ ਭੇਡਾਂ ਮਰ ਗਈਆਂ ਜੀ ਮੇਰੀਆਂ, ਕਿਸੇ ਨੂੰ ਪਤਾ ਨਹੀਂ ਸੀ ਉੱਥੇ ਵੀ ਕੀ ਹੈ ਕੀ ਨਾ ਜੀ। ਖਾਲ 'ਚ ਗੱਟਾ ਰੇਹ ਦਾ ਧਰ ਕੇ ਯੂਰੀਏ ਦਾ ਪਾਣੀ ਛੱਡਿਆ ਸੀ ਉੱਤੋਂ ਦੀ, ਉਹ ਮੋਟਰ ਗਈ ਖੜ੍ਹ। ਜੇ ਤਾਂ ਪਾਣੀ ਚੱਲਦਾ ਰਹਿੰਦਾ ਤਾਂ ਤਾਂ ਨਹੀਂ ਇੰਨਾ ਅਸਰ ਕਰਦੀਆਂ ਸੀ ਜੀ। ਮੈਂ ਜਾਂਦਾ ਸੀ ਕਿਤੇ, ਬੱਕਰੀਆਂ ਲੱਦੀ ਗਈਆਂ ਤੀਆਂ ਘਰੋਂ ਛੱਡਣ। ਉਹ ਮੇਰੇ ਪਾਲੀ ਕਹਿੰਦੇ ਜੀ, ਪਾਲੀਆਂ ਨੂੰ ਵੀ ਜਦ ਮੈਂ ਗਿਆ ਲੱਦ ਕੇ ਦਸ ਮਿੰਟਾਂ ਬਾਅਦ ਫੋਨ ਕਰਤਾ, ਕਹਿੰਦੇ ਬਾਬੇ ਪੁੱਠਾ ਮੁੜਿਆ, ਕਿੱਥੇ ਆ ਤੂੰ? ਮੈਂ ਤਾਂ ਉਰੀ ਮਹਿਲਾ ਚੌਂਕ ਟੱਪਿਆ। ਕਹਿੰਦੇ ਜੀ ਭੇਡਾਂ ਕੰਮਣੀ ਜੀ ਆ ਕੇ ਡਿੱਗਣ ਲੱਗ ਗਈ। ਮੈਂ ਜੀ ਪੁੱਠਾ ਮੁੜਿਆ ਜਦ ਘਰ ਨੂੰ, ਉੱਥੇ ਬਾਣਾ 'ਚ ਜਾ ਕੇ ਗੱਡੀ ਲਾਤੀ। ਭੇਡਾਂ ਜੀ ਤੇਰਾਂ ਚੌਦਾਂ ਐ ਕੰਕਾ ਡਿੱਗੀਆਂ, ਤੜਫਣ ਲੱਗ ਗਈਆਂ। ਪੰਜ ਸੱਤ ਤੇ ਬੱਚੇ, ਦੋ ਤਾਜ਼ੀਆਂ ਸੂਈਆਂ ਹੋਈਆਂ ਤੀਆਂ, ਬਾਕੀ ਸੂਣ ਵਾਲੀਆਂ ਤੀਆਂ। ਉਹ ਜੀ ਸਾਰੀਆਂ ਜਦ ਗਿਰ ਗਈਆਂ, ਸਾਨੂੰ ਤਾਂ ਟਾਈਮ ਹੀ ਨਹੀਂ ਦਿੱਤਾ ਉਹਨਾਂ ਭੇਡਾਂ ਨੂੰ ਵੀ ਦਵਾਈ ਦੇ ਦਈਏ, ਕੋਈ ਸਮਾਨ ਲਿਆ ਕੇ ਦੇਣਾ। ਦਸ ਮਿੰਟ 'ਚ ਘਰ ਹਮਾਰਾ ਹੋ ਗਿਆ ਜੀ। ਤੇਰਾਂ ਜਾਨਵਰ ਤੇ ਜੀ ਸੱਤ ਬੱਚੇ ਵੱਡੇ ਤੇਰਾਂ ਜਮਨਾਪਰੀ ਭੇਡਾਂ ਲੋਰਖ ਤੋਂ ਲਿਆਇਆ ਸੀ ਮੈਂ ਪਿਆਰੀ ਬਾਜੀਗਰ ਤੋਂ।
ਹੂੰ ਹੂੰ
ਆ ਰਾਮੂ ਜਾਣਦਾ ਜੀ ਉਹਨੂੰ।
ਹਾਂ ਜੀ ਹਾਂ।
ਹਜੇ ਮੈਂ ਲੱਖ ਰੁਪਇਆ ਦਿੱਤਾ ਸੀ, ਢਾਈ ਲੱਖ ਖੜਾ ਵਿਚਾਰੇ ਦਾ, ਦੇਣਾ ਵੀ ਹੈ ਵੀ।
ਹੂੰ
ਚਲੋ ਤਾਂ ਦੇਊਂਗੇ ਜੇ ਮੈਂ ਮੇਰੀਆਂ ਬੱਕਰੀਆਂ ਵੇਚਾਂ ਕੁਛ ਕਰਾਂ ਜੀ, ਉਹਦਾ ਵੀ ਕੀ ਕਸੂਰ ਆ ਵਿਚਾਰੇ ਦਾ। ਵੀ ਉਹ ਜਾਨਵਰ ਜੀ ਮੇਰੇ ਗੁਜ਼ਰ ਗਏ। ਵਿੱਚ ਹੁਣ ਮੇਰੇ ਸਾਥੀ ਵੀਰ ਪਾਲੀ ਐਂ ਕਹੀ ਜਾਂਦੇ ਨੇ ਆਪਾਂ ਨੌ ਕਾਹਨੂੰ ਲੈਣਾ, ਕਹਿੰਦਾ ਖਵਾ ਕੇ ਮਿੱਟੀ ਵਾਲੀ ਕਣਕ, ਫੇਰ ਕਹਿੰਦੇ ਨੇ ਸਾਡੀਆਂ ਭੇਡਾਂ ਮਰ ਗਈਆਂ ਯੂਰੀਆ ਪੀ ਕੇ, ਰੇਹ ਪੀ ਕੇ। ਮੈਂ ਪੁੱਛਣਾ ਚਾਹੁੰਦਾ ਵੀ ਮਿੱਟੀ ਵਾਲੀ ਕਣਕ ਨਾਲ ਕਣਕ ਖਾ ਕੇ ਤਾਂ ਮੋਕ ਲੱਗੂ, ਬੱਕਰੀ ਮਰਦੀ ਨਹੀਂ। ਕਿਉਂ ਰਾਮੂ ਮਰ ਜੂ?
ਹਾਂਜੀ ਹਾਂ, ਉਹਦੇ ਨਾਲ ਤਾਂ ਮੋਕ ਲੱਗ ਜੂ ਬਈ ਜਾਂ ਰੁਕ ਜੂ ਇੱਕ ਦਿਨ ਪਸ਼ੂ, ਇੱਕ ਮੋਕ ਲੱਗ ਜੂ।
ਇੱਕ ਦਿਨ ਰੁੱਕ ਕੇ ਪਸ਼ੂ ਖੁੱਲ ਜੂਗਾ, ਮੋਕ ਲੱਗ ਜੂਗੀ। ਵੀ ਵੀਰ ਮੇਰਿਆ ਤੂੰ ਪਾਲੀ ਐ, ਸਾਡਾ ਭਾਈ ਐ, ਕੱਲ ਨੂੰ ਤੇਰੇ ਨਾਲ ਵੀ ਕੀ ਹੋ ਸਕਦਾ, ਰੱਬ ਦਾ ਸ਼ਰੀਕ ਨਹੀਂ ਕੋਈ। ਵੀ ਇੰਨੀਆਂ ਜਿਹੀਆਂ ਗੱਲਾਂ ਨਹੀਂ ਕਰਿਆ ਕਰਦੇ, ਰੱਬ ਪਤਾ ਨਹੀਂ ਕਿਹੜੀਆਂ ਗੱਲਾਂ ਤੇ ਰਾਜੀ ਹੈ।
ਇਹਦਾ ਕਿਸੇ ਨਾਲ ਵੀ ਹੋ ਸਕਦਾ ਜੀ।
ਚਲੋ ਮੇਰਾ ਤਾਂ ਨੁਕਸਾਨ ਹੋ ਗਿਆ, ਮੈਂ ਝੱਲ ਲਿਆ। ਵੀ ਅੱਗੇ ਬਾਰੇ ਨੂੰ ਵਧਵੀਂ ਘਟਵੀਂ ਗੱਲ ਕਰਨੀ ਮਾੜੀ ਹੈ। ਹੱਥ ਬੰਨ੍ਹ ਕੇ ਕਹਿਣਾ ਮੇਰੇ ਵੀਰ ਨੂੰ ਵੀ ਚਲੋ ਤੈਂ ਹਾਂ ਨਾ ਦਾ ਨਾਰਾ ਤਾਂ ਕੀ ਮਾਰਨਾ ਤੀ, ਤੂੰ ਨਾ ਮਾਰ, ਐਡੀ ਗੱਲ ਵੀਡੀਓ ਵੀ ਗਲਤ ਨਹੀਂ ਪਾਉਣੀ ਚਾਹੀਦੀ।
ਹੂੰ।
ਵੀ ਹਜੇ ਮੋੜ ਕੇ ਕਹਿੰਦਾ ਕਹਿੰਦਾ ਜੱਟਾਂ ਦਾ ਕੀ ਕਸੂਰ ਹੈ। ਜੱਟਾਂ ਦਾ ਤਾਂ ਮੈਂ ਵੀ ਕਸੂਰ ਨਹੀਂ ਗਿਣਦਾ, ਸਾਡਾ ਹੀ ਕਸੂਰ ਹੈ ਜਦ ਅਸੀਂ ਬਾਣਾ ਚਾਰਦੇ ਹਾਂ ਬਈ, ਉਹਨਾਂ ਦਾ ਵਿਚਾਰਿਆਂ ਨੇ ਪਾਉਣੀ ਆ ਰੇ। ਬਾਕੀ ਮੇਰੇ ਵੀਰ ਜ਼ਿਮੀਂਦਾਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਮਾੜਾ ਜਿਹਾ ਨੱਕੇ ਤੋਂ ਜਿੱਥੇ ਪਾਣੀ ਕ੍ਰੋਸ ਹੁੰਦਾ ਮੱਕੀ ਦੇ ਵਿੱਚ, ਸਿਰੇ ਤੇ ਥੈਲਾ ਧਰ ਦਿਆ ਕਰੋ ਜਿੱਥੇ ਕੋਈ ਜਾਨਵਰ ਨਾ ਪੀ ਸਕੇ। ਖਾਲ ਦੇ ਵਿੱਚ ਪਸ਼ੂ ਪੰਛੀ ਪੀਂਦੇ ਨੇ, ਉਹ ਆਪਾਂ ਨੂੰ ਘਾਟਾ, ਜਾਨਵਰ ਮਰਦੇ ਨੇ। ਵੀ ਮੇਰੇ ਤਾਂ ਇਹੀ ਕਹਿਣਾ ਬਾਈਆਂ ਨੂੰ, ਜ਼ਿਮੀਂਦਾਰਾਂ ਨੂੰ ਵੀ ਜੇ ਦੱਸ ਦਿਆ ਕਰੋ ਮਾੜਾ ਜਿਹਾ ਵੀ ਬਾਈ ਉਰੇ ਜ਼ਹਿਰ ਪਾਇਆ ਹੈ, ਪਾਓ, ਸਾਨੂੰ ਕੋਈ ਗੱਲ ਨਹੀਂ, ਪਾਓ ਜ਼ਰੂਰ ਪਾਓ, ਦਾ ਕੰਮ ਤਾਂ ਕਰਨਾ ਹੀ ਹੈ, ਆਪਾਂ ਕਿਸੇ ਨੂੰ ਗਲਤ ਨਹੀਂ ਕਹਿੰਦੇ। ਚਲੋ ਮੈਂ ਤਾਂ ਇਹ ਨੁਕਸਾਨ ਝੱਲ ਗਿਆ, ਵੀ ਅੱਗੇ ਨੂੰ ਕਿਸੇ ਬਾਈ ਹੋਰ ਦਾ ਨੁਕਸਾਨ ਨਾ ਹੋਵੇ। ਸਾਡੇ ਪਾਲੀ ਸਾਰੀ ਬਾਣਾ ਚਾਰਦੇ ਨੇ ਜੀ, ਘਰੇ ਸਾਤੋਂ ਰੁਕਦੇ ਨਹੀਂ, ਪਸ਼ੂ ਫਾਰਮ ਵਾਲੇ ਤਾਂ ਹੈ ਨਹੀਂ ਸਾਡੇ ਵੀ ਰੁਕ ਜਾਣਗੇ।
ਬਾਕੀ ਸਰਦਾਰ ਜੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜੋ ਕਿ ਸਾਡੇ ਮਹਾਨ ਮੰਡੀ ਤੁੰਗਵਾਲੀ ਦੇ ਓਨਰ ਬਲਵਿੰਦਰ ਮਾਨ ਜੀ, ਜਿਨ੍ਹਾਂ ਨੇ ਕਿ ਮੇਰਾ ਇਕਵੰਜਾ ਸੌ ਰੁਪਈਆ ਦੇ ਕੇ ਮੇਰਾ ਦਿਲ ਖੜਾਇਆ ਤੇ ਮੇਰਾ ਮਾਣ ਵਧਾਇਆ। ਧੰਨਵਾਦ ਕਰਦਾ, ਮੇਰੇ ਦੁੱਖ ਨੂੰ ਅੱਜ ਇਹਨਾਂ ਨੇ ਵੰਡਾਇਆ, ਮੇਰਾ ਦਿਲ ਖੜਾਇਆ ਤੇ ਮੇਰਾ ਮਾਣ ਵਧਾਇਆ। ਧੰਨਵਾਦ ਕਰਦਾ, ਮੇਰੇ ਦੁੱਖ ਨੂੰ ਅੱਜ ਇਹਨਾਂ ਨੇ ਵੰਡਾਇਆ। ਬਹੁਤ ਬਹੁਤ ਮੁਬਾਰਕਾਂ ਇਹਨਾਂ ਨੂੰ। ਮੈਨੂੰ ਤਾਂ ਇੱਕ ਰੁਪਈਆ ਦੇ ਦੇ ਚਾਹੇ ਕੋਈ, ਉਹੀ ਮੈਨੂੰ ਲੱਖਾਂ ਬਣਾਈ।
ਹੂੰ।
ਉਹ ਮੈਨੂੰ ਅੱਜ ਇਕਵੰਜਾ ਸੌ ਨਹੀਂ, ਇਕਵੰਜਾ ਹਜ਼ਾਰ ਦੇਤਾ ਬਾਈ ਬਲਵਿੰਦਰ ਮਾਨ ਨੇ, ਤੁੰਗਵਾਲੀ ਵਾਲੇ ਮੰਡੀ ਵਾਲੇ ਨੇ ਬਹੁਤ ਮੇਰਾ ਮਾਣ ਖੜਾਇਆ। ਮੈਂ ਸਭ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਵੀਰ, ਅੱਗੇ ਨੂੰ ਆਪੋ ਦੀਆਂ ਬੱਕਰੀਆਂ ਦਾ ਧਿਆਨ ਰੱਖੋ, ਖਿਆਲ ਰੱਖੋ।
ਹਲੋ, ਆ ਪੰਜ ਸੌ ਮੇਰੇ ਵੱਲੋਂ ਲੈ ਲਓ, ਜਿੰਨੀ ਮਦਦ ਹੈਗੀ ਹੈ ਰੱਖੋ।
ਪੰਜ ਸੌ ਸਾਡੇ ਜੋ ਕਿ ਫਾਰਮਿੰਗ ਬਾਬਾ ਜੁਗਨੂ ਸ਼ਰਮਾ ਜੀ, ਉਹਨਾਂ ਨੇ ਸਾਨੂੰ ਪੰਜ ਸੌ ਰੁਪਇਆ ਦਿੱਤਾ ਹੈ।
ਫਾਰਮਿੰਗ ਬਾਬਾ।
ਬਹੁਤ ਬਹੁਤ ਧੰਨਵਾਦ ਇਹਨਾਂ ਦਾ ਵੀ ਤਿਲ ਫੁੱਲ ਉਹਨਾਂ ਨੇ ਵੀ ਦਿੱਤਾ ਸਾਨੂੰ। ਬਾਕੀ ਸਾਡੇ ਯੂਟਿਊਬ ਪਰ ਸਟਾਰਾਂ ਦਾ ਸਾਰਿਆਂ ਦਾ ਮਾਨਤਾਨ ਧੰਨਵਾਦ ਜੀ, ਸਤਿ ਸ੍ਰੀ ਅਕਾਲ।
ਹਾਂਜੀ ਰਾਮ
ਆਓ ਜੀ ਰਾਮੂ ਜੀ, ਤੁਸੀਂ ਮਾੜਾ ਜਿਹਾ ਆਹ ਮਾਈਕ ਲਾ ਲਓ।
ਦੱਸੋ ਜੀ ਰਾਮ।
ਨਹੀਂ ਆ ਜਾਣਾ।
ਰਾਮੂ ਜੀ, ਆ ਫੜ ਲਓ।
ਬਸ ਕੋਈ ਗੱਲ ਨਹੀਂ, ਕੀ ਹੋਇਆ ਜੀ।
ਆ ਜਾਓ। ਇੱਕ ਮਿੰਟ ਭਾਜੀ।
ਸਾਰੇ ਭਰਾਵਾਂ ਸਤਿ ਸ੍ਰੀ ਅਕਾਲ ਜੀ।
ਹਾਂਜੀ।
ਇਹ ਆਪਣੇ ਬਾਈ ਰਾਜੂ ਜੀ ਆਪਣੇ ਏਰੀਏ ਦੇ ਨੇ ਮੰਗਲਵਾਲੀ ਦਿੜਬੇ ਤੋਂ, ਠੀਕ ਹੈ ਜੀ।
ਸਰਦਾਰ ਜੀ
ਬਾਈ ਦਾ ਨੁਕਸਾਨ ਹੋਇਆ, ਚਲੋ ਅਸੀਂ ਵੀਡੀਓ ਦੇਖੀ, ਪਹਿਲਾਂ ਸਾਨੂੰ ਵੀ ਪਤਾ ਨਹੀਂ ਸੀ ਲੱਗਿਆ, ਜਦੋਂ ਦੇਖਿਆ ਭੇਡਾਂ ਕਰਕੇ ਮਰੀਆਂ ਹੋਈਆਂ ਨੇਗੀਆਂ, ਹੈ ਕਿ ਨਹੀਂ? ਕੋਈ ਵੀ ਅੱਜ ਗਰੀਬ ਬੰਦੇ ਦਾ ਨੁਕਸਾਨ ਹੁੰਦਾ ਹੈ ਕਿ ਨਹੀਂ, ਬੰਦਾ ਤਾਂ ਉਂਝ ਹੀ ਟੁੱਟ ਜਾਂਦਾ। ਕੋਈ ਗਰੀਬ ਬੰਦਾ ਅੱਜ ਕੱਲ੍ਹ ਤਾਂ ਪੰਜ ਹਜ਼ਾਰ ਦੀ ਚੀਜ਼ ਲੈਣੀ ਉਹ ਵੀ ਬਹੁਤ ਔਖੀ ਹੋ ਜਾਂਦੀ ਹੈ ਕਿ ਨਹੀਂ? ਅੱਜ ਦੋ ਢਾਈ ਲੱਖ ਰੁਪਏ ਦਾ ਬੰਦੇ ਦਾ ਨੁਕਸਾਨ ਹੋਇਆ ਹੈਗਾ, ਠੀਕ ਹੈ ਜੀ। ਤੇ ਚਲੋ ਰੇਹ ਵਾਲਾ ਪਾਣੀ ਪੀ ਗਿਆ, ਨੁਕਸਾਨ ਹੋ ਗਿਆ, ਇਹ ਕਿਸੇ ਦੇ ਵੱਸ ਨਹੀਂ ਹੁੰਦਾ, ਹੈ ਕਿ ਨਹੀਂ? ਹੁਣ ਇਹ ਤਾਂ ਮੰਡੀਆਂ ਦੇ ਵਿੱਚ ਆ ਜਾਂਦਾ, ਮਗਰੋਂ ਪਾਲੀ ਜਾਂਦੇ, ਪਾਲੀਆਂ ਨੂੰ ਪਤਾ ਨਹੀਂ ਲੱਗਿਆ ਹੈਗਾ। ਪਸ਼ੂ ਮਰ ਗਏ, ਅੱਠ ਪਤਾ ਨਹੀਂ ਨੌ ਭੇਡਾਂ ਸੀ ਦੱਸ ਰਹੇ ਜੀ, ਤੇਰਾਂ ਨਗ ਪਤਾ ਨਹੀਂ ਚੌਦਾਂ ਨਗ ਸੀ ਜਿਹੜੇ, ਹਾਂ ਤੇਰਾਂ ਭੇਡਾਂ ਸੀ, ਬਾਕੀ ਦੂਜੇ ਨਿੱਕੇ ਬੱਚੇ ਸੀ ਜੀ।
ਤੇ ਤੇਰਾਂ ਭੇਡਾਂ ਸੀਗੀਆਂ।
ਜਮਨਾਪੁਰੀ ਭੇਡਾਂ ਸੀਗੀਆਂ ਕੋਈ ਉਹ ਸਾਰੀਆਂ। ਚਲੋ ਇਹਦਾ ਗਰੀਬ ਬੰਦੇ ਦਾ ਨੁਕਸਾਨ ਹੋਇਆ, ਆਪਣੇ ਸਾਰੇ ਭਰਾਵਾਂ ਨੂੰ ਬੇਨਤੀ ਹੈਗੀ ਵੀ ਥੋੜ੍ਹਾ ਥੋੜ੍ਹਾ ਦਿਲ ਫੁੱਲ ਕਰਕੇ ਇਹਦੀ ਆਪਾਂ ਨੂੰ ਹੈਲਪ ਕਰਨੀ ਚਾਹੀਦੀ ਹੈ, ਹੈ ਕਿ ਨਹੀਂ? ਤੇ ਇਹਦੇ ਨਾਲ ਇਹਨੂੰ ਚਲੋ ਵੀ ਕੋਈ ਨਾਲ ਮਾੜਾ ਮੋਟਾ ਸਹਾਰਾ ਲੱਗ ਜੂ, ਜਿਹਦੇ ਨੇ ਪੈਸੇ ਦੇਣੇ ਨੇਗੇ ਵਿਚਾਰੇ ਦੇ ਦਿੱਤੇ ਜਾਣਗੇ। ਗਰੀਬ ਬੰਦਾ ਚਲੋ ਮੰਡੀਆਂ ਦੇ ਵਿੱਚ ਆਉਂਦਾ ਹੈਗਾ, ਚਲੋ ਕੋਈ ਸੌਦੇ ਸਾਦੇ ਕਰਾਉਂਦਾ ਆਵੇ, ਦਿਹਾੜੀ ਬਣਾ ਦਿੰਦਾ ਜੀ, ਠੀਕ ਹੈ ਜੀ। ਤੁਹਾਨੂੰ ਪਤਾ ਇੰਨਾ ਦਾ ਕੋਈ ਲੱਖਾਂ ਰੁਪਏ ਨਹੀਂ ਬਣਦਾ ਮੰਡੀਆਂ ਦੇ ਵਿੱਚੋਂ ਵੀ, ਇਹਦਾ ਇੱਕ ਵਾਰ ਘਰ ਦੇ ਖਰਚੇ ਹੀ ਚੱਲਦੇ ਨੇ ਜੀ। ਸਾਰੇ ਭਰਾਵਾਂ ਨੂੰ ਇਹੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ ਵੀ ਇਹਦੀ ਮਦਦ ਕੀਤੀ ਜਾਵੇ, ਠੀਕ ਹੈ ਜੀ। ਇਹਦਾ ਇਹਦੇ ਨਾਲ ਇਹਦੇ ਨਾਲ ਵੀ ਸਹਾਰਾ ਲੱਗ ਜੂ ਵਿਚਾਰੇ ਦਾ।
ਧੰਨਵਾਦ ਜੀ। ਸਤਿ
ਮਿਹਰਬਾਨੀ ਜੀ, ਧੰਨਵਾਦ ਸਾਰਿਆਂ ਦਾ।
ਕੰਟੈਕਟ ਨੰਬਰ ਤਾਂ ਹੈਗਾ ਸਾਡੇ ਕੋਲੇ।
ਅਠਾਨਵੇਂ ਸੱਤ ਸੌ ਚੌਂਹਠ ਜੀ,
ਇੱਕ ਇੱਕ ਮਿੰਟ, ਇੱਕ ਮਿੰਟ।
ਖੜੇ ਖੜੇ ਇੱਕ ਮਿੰਟ।
ਹਾਂਜੀ,
ਅਠਾਨਵੇਂ ਸੱਤ ਸੌ ਚੌਂਹਠ ਜੀ, ਬਾਨਵੇਂ ਚਾਰ ਸੌ ਸਤਾਹਠ, ਅਠਾਨਵੇਂ ਸੱਤ ਸੌ ਚੌਂਹਠ ਜੀ, ਬਾਨਵੇਂ ਚਾਰ ਸੌ ਸਤਾਹਠ।
ਇੱਕ ਵਾਰੀ ਹੋਰ ਬੋਲੋ।